ਹੈਲੋ, Sat Shree aakal ji ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਹਾਂਜੀ, ਬਸ ਆਪਾਂ ਵੀ ਠੀਕ ਹੀ ਹਾਂ ਜੀ। ਬਾਕੀ ਨਾ ਸਾਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਇੰਸਟਾਗ੍ਰਾਮ ਤੇ ਮੈਸੇਜ ਆਏ ਹਨਾ, ਕਾਲ ਆਏ ਹਨਾ, ਫੋਨ ਵੀ ਆਏ ਵੀ ਤੁਸੀਂ ਹਨਾ ਵੀਡੀਓ ਅਪਲੋਡ ਕਿਉਂ ਨਹੀਂ ਕਰ ਰਹੇ ਹਨਾ। ਤੁਹਾਨੂੰ ਪਤਾ ਹੀ ਹੈ ਨਾ, ਵੀਡੀਓ ਨਾ ਅਪਲੋਡ ਕਰਨ ਦਾ ਕਾਰਨ ਵੀ ਤੁਹਾਨੂੰ ਦੱਸ ਦੇਣਾ। ਆਪਾਂ ਚਾਹੁੰ ਸੋਚਦੇ ਕੁਛ ਹੋਰ ਆ ਨਾ, ਹੁੰਦਾ ਕੁਛ ਹੋਰ ਆ, ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਨਾ। ਅਸੀਂ ਗਏ ਸੀ ਜੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਨਾ, ਪਤਾ ਹੀ ਨਹੀਂ ਪਹਿਲੀ ਹੈ ਨਾ ਵੀ ਮੈਂ ਜਿਵੇਂ ਆਪਾਂ ਬਲੌਗ ਸ਼ੁਰੂ ਕਰ ਦਿੰਦੇ ਨਾ, ਪਤਾ ਨਹੀਂ ਮੇਰਾ ਦਿਲ ਹੀ ਨਹੀਂ ਕਰਿਆ ਹੈਗਾ ਬਲੌਗ ਸ਼ੁਰੂ ਕਰਨ ਨੂੰ। ਮੈਂ ਕਿਹਾ ਚਲੋ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਨਾ ਆਪਾਂ ਉੱਥੇ ਵੀਡੀਓ ਵੀ ਬਣਾਵਾਂਗੇ, ਬਲੌਗ ਸ਼ੁਰੂ ਕਰਾਂਗੇ ਨਾ। ਅਤੇ ਜਦੋਂ ਆਪਾਂ ਨੇ ਬਣਾਇਆ ਨਹੀਂ, ਮੈਂ ਕਿਹਾ ਚਲੋ ਉੱਥੇ ਜਾ ਕੇ ਬਣਾਵਾਂਗੇ, ਪਰ ਉਹ ਸੋਚਿਆ ਕੁਛ ਹੋਰ ਸੀ ਨਹੀਂ, ਹੋਇਆ ਕੁਛ ਹੋਰ ਆ ਨਾ। ਅੰਮ੍ਰਿਤਸਰ ਅਸੀਂ ਪਹੁੰਚੇ ਜ਼ਰੂਰ ਆ, ਪਰ ਦਰਬਾਰ ਸਾਹਿਬ ਨਹੀਂ ਗਏ ਜੀ। ਅਤੇ ਉੱਥੇ ਸਾਡਾ ਐਕਸੀਡੈਂਟ ਹੋ ਗਿਆ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ, ਤੁਹਾਨੂੰ ਪਤਾ ਹੀ ਨਾ ਹਰਿਮੰਦਰ ਸਾਹਿਬ ਰੋਜ਼ ਅੰਮ੍ਰਿਤਸਰ ਮੀਂਹ ਬਹੁਤ ਆਉਂਦਾ। ਅਤੇ ਨਾ ਉੱਥੇ ਆਟੋ ਹੈ ਨਾ ਵੀ ਪਤਾ ਨਹੀਂ ਲੱਗਿਆ, ਮੀਂਹ ਬਹੁਤ ਜ਼ਿਆਦਾ ਕਰਕੇ ਨਾ ਆਟੋ ਉੱਥੇ ਸਾਡਾ ਨਾ ਹੋ ਗਿਆ ਨਾ, ਫਿਸਲ ਗਿਆ ਸੀਗਾ ਅਤੇ ਇਸ ਕਰਕੇ ਨਾ ਸਾਡਾ ਐਕਸੀਡੈਂਟ ਹੋ ਗਿਆ ਨਾ। ਅਤੇ ਮੇਰਾ ਫੋਨ ਵੀ ਉੱਥੇ ਖਰਾਬ ਹੋ ਗਿਆ ਸੀਗਾ ਜੀ। ਚਲੋ ਸ਼ੁਕਰ ਆ ਕਿ ਪਰਮਾਤਮਾ ਦੀ ਕਿਰਪਾ ਨਾਲ ਬਾਕੀ ਸਾਰੇ ਠੀਕ ਠਾਕ ਆ ਨਾ, ਕਿਸੇ ਦੇ ਸੱਟ ਨਹੀਂ ਵੱਜੀ ਹੈ ਨਾ। ਚਲੋ ਮੇਰੀ ਵੱਜੀ ਸੀਗੀ, ਚਲੋ ਨਾ ਇੱਕ ਜਾਣੇ ਨੂੰ ਤਾਂ ਚਲੋ ਸਰ ਜਾਂਦਾ, ਜੇ ਹੋਰ ਦੇ ਵੱਜਦੀ ਬਹੁਤ ਔਖਾ ਸੀਗਾ ਜੀ। ਇਸ ਕਰਕੇ ਨਹੀਂ ਆਪਣਾ ਫੋਨ ਖਰਾਬ ਹੋਣ ਕਰਕੇ ਆਪਾਂ ਵੀਡੀਓ ਅਪਲੋਡ ਨਹੀਂ ਕੀਤੀ। ਵੀਡੀਓ ਫੋਨ ਵੀ ਆਪਣਾ ਜੀ ਕੱਲ੍ਹ ਹੀ ਆਇਆ ਵਾ ਜੀ, ਠੀਕ ਹੋ ਗਿਆ। ਹੁਣ ਤੁਹਾਨੂੰ ਪਤਾ ਹੀ ਆ ਨਾ, ਐਡੀ ਛੇਤੀ ਆਪਾਂ ਸਾਰਾ ਕੁਛ ਕਰਵਾ ਵੀ ਨਹੀਂ ਸਕਦੇ, ਠੀਕ ਆ ਨਾ, ਵੀ ਇਲਾਜ ਵੀ ਕਰਵਾ ਲਈਏ, ਫੋਨ ਵੀ ਠੀਕ ਕਰਵਾ ਲਈਏ ਨਾ। ਤੁਹਾਨੂੰ ਪਤਾ ਨਾ ਉਹਦੇ 'ਤੇ ਵੀ ਕਿੰਨੇ ਚਾਰ ਪੰਜ ਹਜ਼ਾਰ ਰੁਪਈਆ ਵੀ ਬਹੁਤ ਆ ਹੈ ਨਾ ਮੇਰੇ ਲਈ ਤਾਂ, ਉਹ ਵੀ ਫੋਨ ਠੀਕ ਕਰਾਉਣ 'ਤੇ ਚਾਰ ਪੰਜ ਹਜ਼ਾਰ ਰੁਪਈਆ ਲੱਗ ਗਿਆ ਜੀ। ਅਤੇ ਇਸ ਕਰਕੇ ਆਪਾਂ ਵੀਡੀਓ ਨਹੀਂ ਅਪਲੋਡ ਕੀਤੀ ਜੀ। ਵੈਸੇ ਉਹ ਨਾ ਥੋੜ੍ਹੀ ਜਿਹੀ ਕਲਿੱਪ ਮੇਰੀ ਭੈਣ ਦੇ ਫੋਨ 'ਚ ਸੀ, ਉਹਨਾਂ ਨੇ ਲਿੱਤੀਆਂ ਸੀਗੀਆਂ, ਬਣਾਈਆਂ ਸੀ ਬਲੋਗ, ਉਹ ਤੁਹਾਨੂੰ ਮਾੜਾ ਜਿਹਾ ਦੱਸ ਪਾ ਦਾਂਗੇ ਜੀ ਆਪਾਂ। ਪਰ ਮੈਂ ਅੰਮ੍ਰਿਤਸਰ ਸਾਹਿਬ ਸੋਚਿਆ ਸੀ ਮੈਂ ਤਾਂ ਉੱਥੇ ਜਾ ਕੇ ਬਲੋਗ ਸ਼ੁਰੂ ਕਰੂੰਗੀ, ਪਰ ਕਹਿੰਦੇ ਹੁੰਦੇ ਆ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ ਨਾ। ਘਰੋਂ ਤਾਂ ਬਹੁਤ ਗਏ ਸੀਗੇ ਵੀ ਹੈ ਨਾ ਚਲੋ ਦਰਬਾਰ ਸਾਹਿਬ ਚੱਲਾਂਗੇ ਸੋਚ ਕੇ ਹੈ ਨਾ, ਪਰ ਕਹਿੰਦੇ ਹੁੰਦੇ ਨਾ ਆਪਾਂ ਤਾਂ ਬਹੁਤ ਕੁਛ ਸੋਚਦੇ ਹਾਂ ਨਾ, ਹੁੰਦਾ ਤਾਂ ਉਹੀ ਆ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ। ਚਲੋ ਕਹਿੰਦੇ ਹੁੰਦੇ ਪਰਮਾਤਮਾ ਨੇ ਜੋ ਵੀ ਕੀਤਾ ਨਾ ਚੰਗੇ ਲਈ ਉਹ ਕਰਦਾ ਨਾ, ਮਾੜਿਆਂ ਲਈ ਤਾਂ ਨਹੀਂ ਨਾ। ਜੋ ਵੀ ਕਰ ਪਰਮਾਤਮਾ ਕਰਦਾ ਚੰਗੇ ਲਈ ਕਰਦਾ। ਹੋ ਸਕਦਾ ਇਹਦੇ 'ਚ ਵੀ ਆਪਣੀ ਹੈ ਨਾ ਕੋਈ ਭਲਾਈ ਹੋਵੇ, ਖਬਰ ਜ਼ਿਆਦਾ ਸੱਟ ਵੱਜਣੀ ਹੋਵੇ ਆਪਣੇ ਇੰਨੇ ਕੁ ਨਾਲ ਹੈ ਨਾ। ਪਰਮਾਤਮਾ ਨੇ ਨਾ ਚਲੋ ਰੱਖ ਲਿਆ ਆਪਾਂ ਆਪਣੇ ਬੱਚਿਆਂ 'ਚ ਹੈ ਨਾ। ਅਤੇ ਪਤ ਹਜੇ ਦੇਖੋ ਜੀ ਅਸੀਂ ਮੋਗੇ ਹੀ ਹਾਂ, ਹਜੇ ਤਾਂ ਅਸੀਂ ਸੰਗਰੂਰ ਵੀ ਨਹੀਂ ਗਏ ਹੈਗੇ। ਚਲੋ ਜਿੰਨਾ ਚਿਰ ਕਹਿੰਦੇ ਡਾਕਟਰ ਨਹੀਂ ਕਹਿੰਦੇ ਨਾ, ਆਪਾਂ ਜਾ ਵੀ ਨਹੀਂ ਸਕਦੇ ਹੈਗੇ। ਵੈਸੇ ਪੁੱਛਿਆ ਤਾਂ ਸੀਗਾ, ਉਹ ਕਹਿੰਦੇ ਹਜੇ ਥੋੜ੍ਹੇ ਦਿਨ ਹੋਰ ਲੱਗਣਗੇ ਜੀ। ਚਲੋ ਦੇਖਦੇ ਹਾਂ ਜੀ ਕੀ ਬਣਦਾ ਜੀ।
ਦੰਦ ਨਿਕਲੀ ਆ। ਕੰਨ 'ਚ ਮੱਖੀ ਵੜ ਜਾਣੀ ਸੀ।
ਹਾਂਜੀ, ਫਿਰ ਨਾ ਅਸੀਂ ਭਾਣਜੇ ਨੂੰ ਫੋਨ ਵਿਚਾਰੇ ਨੂੰ ਸਵੇਰ ਨੂੰ ਕਰਤਾ ਸੀਗਾ, ਉਹ ਫਿਰ ਗੱਡੀ ਲੈ ਕੇ ਆਇਆ ਜੀ। ਉਹਨੂੰ ਵੀ ਪਤਾ ਲੱਗ ਗਿਆ ਸੀ ਵੀ ਸੱਟ ਬਾਹਲੀ ਵੱਜੀ ਹੋਣੀ ਆ, ਵੀ ਜਿਹੜਾ ਇੱਦਾਂ ਬੁਲਾਇਆ ਵਾ ਨਾ, ਨਹੀਂ ਨਾ ਬੁਲਾਉਂਦੇ ਨਾ। ਚਲੋ ਹੈ ਨਾ, ਕੀ ਕਹਿ ਸਕਦੇ ਆ ਨਾ, ਜੋ ਪਰਮਾਤਮਾ ਨੂੰ ਮਨਜ਼ੂਰ ਨਾ ਉਹੀ ਹੋਣਾ। ਪਰਮਾਤਮਾ ਅੱਗੇ ਬਾਂਹ ਮੇਰੀ ਨਾ ਆਟੋ ਨੂੰ ਫੜਿਆ ਹੋਇਆ ਸੀਗਾ ਅਤੇ ਉੱਧਰਲੀ ਸਾਈਡ ਹੀ ਆਟੋ ਟੇਢਾ ਹੋ ਗਿਆ।
ਆ ਨਾ
ਸ਼ੁਕਰ ਕਰੋ ਕਿ ਬਾਂਹ ਨਹੀਂ ਵੱਢੀ ਗਈ, ਬਾਂਹ ਬਾਹਰ ਆ ਗਈ ਸੀ। ਆਟੋ ਦਾ ਸਾਰਾ ਵਜ਼ਨ ਨਾ ਬਾਂਹ 'ਤੇ ਆ ਗਿਆ ਸੀਗਾ ਜੀ, ਅਤੇ ਪੈਰ ਮੇਰਾ ਨਾ ਉਹ ਭਾਰ ਨਾਲ ਨੀਚੇ ਆ ਗਿਆ ਆਟੋ ਦੇ, ਜਿੱਧਰ ਟਾਇਰ ਹੁੰਦਾ ਵਾ।
ਪੈਰ ਤੇ ਵੀ
ਇਹ ਆਪਾਂ ਨਾ ਤਾਂ ਇੱਦਾਂ ਕਰਤਾ ਨਾ, ਪਤਾ ਨਹੀਂ ਮੈਨੂੰ ਇਹ ਆ ਕਿ ਪਤਾ ਨਹੀਂ ਆਪਾਂ ਵੀਡੀਓ ਇੱਦਾਂ ਪਾ ਸਕਦੇ ਹਾਂ ਕਿ ਨਹੀਂ, ਇਸ ਕਰਕੇ ਨਾ ਮੈਂ ਇਹਨੂੰ ਉੱਦਾਂ ਕਰਤਾ ਸੀ।
ਤੇ ਫਿਰ ਆਹ ਚੀਜ਼ ਨਾਲ ਜੀ ਵੀ ਪਈ
ਅਤੇ ਨਾ ਇੱਦਾਂ ਸਾਰੇ ਹੋ ਗਿਆ ਅਤੇ ਟਾਂਕੇ ਪੰਦਰਾਂ ਸੋਲਾਂ ਟਾਂਕੇ ਲੱਗੇ ਜੀ।
ਪੈਰ ਤੇ ਵੀ ਆਹ ਸਾਰੀ ਲੰਗੀ ਜਦੋਂ ਟਾਂਕੇ ਲੱਗੇ ਆ ਤੇ ਫਿਰ ਆਏਂ ਟਾਂਕੇ ਲੱਗੇ।
ਬਹੁਤ ਹੈ ਨਾ, ਵੈਸੇ ਉਹਨਾਂ ਨੇ ਤਾਂ ਵੈਸੇ ਆਪਦੇ ਹਿਸਾਬ ਨਾਲ ਵਧੀਆ ਕਰਿਆ ਸੀ, ਬਾਕੀ ਹੈ ਨਾ ਜੋ ਹੁਣ ਕੁਛ ਕਹਿ ਨਹੀਂ ਸਕਦੇ ਹੈ ਨਾ।
ਆਹ ਚੀਜ਼ ਨਾਲ ਜੀ ਵੀ ਪਈ ਸੀਗੀ।
ਅਤੇ ਉਹ ਕਹਿੰਦੇ ਵੀ ਉਹਨਾਂ ਨੇ ਨਾ ਡਸਟ ਵਗੈਰਾ ਵਿੱਚ ਹੀ ਸੀਤੀ ਸੀਗੀ, ਸੈੱਟ ਨਹੀਂ ਆਇਆ ਹੈਗਾ। ਅਤੇ ਇੱਧਰ ਨਵਜੋਤ ਦੇਖ ਰਿਹਾ ਸੀ ਕਿ ਮੇਰੀ ਮੰਮਾ ਦੇ ਕਿੰਨੀ ਕੁ ਸੱਟ ਵੱਜੀ। ਉਹਨਾਂ ਦਾ ਰੋ ਰੋ ਬੱਚਿਆਂ ਦਾ ਬੁਰਾ ਹਾਲ ਹੋ ਗਿਆ ਸੀਗਾ ਨਾ। ਹੁੰਦਾ ਹੀ ਹੈ ਨਾ ਬੱਚਿਆਂ ਨੂੰ, ਜਦੋਂ ਮਾਂ ਦੇ ਨਾ ਸੱਟ ਵੱਜੇ ਨਾ ਤਾਂ ਬੱਚੇ ਡਰ ਹੀ ਜਾਂਦੇ ਆ ਨਾ। ਬਸ ਇੱਕ ਮੈਂ ਹੌਸਲਾ ਜਿਹਾ ਨਹੀਂ ਛੱਡਿਆ ਹੈਗਾ, ਮੈਨੂੰ ਇਹ ਸੀਗਾ ਨਾ ਵੀ ਫਿਰ ਬੱਚੇ ਵੀ ਆ ਨਾ ਨਾਲ ਹੈ ਨਾ, ਬਹੁਤ ਹੈ ਨਾ। ਚਲੋ ਕੀ ਕਹਿ ਸਕਦੇ ਨਾ, ਸੋਚਿਆ ਕੁਛ ਹੋਰ ਸੀ, ਹੋਇਆ ਕੁਛ ਹੋਰ ਹੈ ਨਾ। ਉਸ ਦਿਨ ਵੀ ਮੀਂਹ ਬਹੁਤ ਆ ਰਿਹਾ ਸੀਗਾ। ਫਿਰ ਇਹਦੀ ਮਾਸੀ ਅਤੇ ਹੈ ਨਾ ਅਤੇ ਗੁਰਲੀਨ ਹੈ ਨਾ ਸਵੇਰ ਨੂੰ ਫਿਰ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਵੀ ਚਲੋ ਹੈ ਨਾ ਸ਼ੁਕਰੀਆ ਕਰੀਏ, ਫਿਰ ਵੀ ਜਾਨ ਬਚ ਗਈ ਹੈ ਨਾ। ਅਤੇ ਉਦੋਂ ਇੰਨਾ ਮੀਂਹ, ਮੈਂ ਪ੍ਰੀਤ ਨੂੰ ਵਾਰ ਵਾਰ ਕਹੀ ਗਈ, ਪੁੱਤ ਮੰਮਾ ਨੂੰ ਕਹਿ ਹਲੇ ਨਾ ਆਉਣ, ਹਲੇ ਨਾ ਆਉਣ, ਜਿੰਨਾ ਚਿਰ ਮੀਂਹ ਨਹੀਂ ਹਟਦਾ।
ਵੀ ਉਸ ਦਿਨ ਕਹੇ ਵੀ ਤੇਰਾ ਦੇਣਾ ਕੀ ਆ। ਸਵੇਰ ਨੂੰ ਵੀ ਇੰਨਾ ਮੀਂਹ ਪੈ ਰਿਹਾ ਸੀ ਜੀ, ਬਹੁਤ ਪੈ ਰਿਹਾ ਸੀ। ਮੈਂ ਤਾਂ ਕਹੀ ਗਈ ਬਾਰ-ਬਾਰ ਕਿ ਹਲੇ ਨਾ ਆਇਓ ਦਰਬਾਰ ਸਾਹਿਬ ਤੋਂ ਮੱਥਾ ਟੇਕ, ਜਿੰਨਾ ਚਿਰ ਮੀਂਹ ਨਹੀਂ ਹਟਦਾ ਫੇਰ ਆਇਓ ਨਾ। ਬਹੁਤ ਡਰ ਲੱਗਦਾ ਨਾ ਹੁਣ ਤਾਂ ਮੈਨੂੰ।
ਹਾਂਜੀ, ਬਸ ਇਹੀ ਕਾਰਨ ਸੀ ਕਿ ਆਪਾਂ ਤੋਂ ਵੀਡੀਓ ਨਹੀਂ ਪਈਆਂ। ਚਲੋ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਰੋਜ਼ ਛੋ ਥੋੜ੍ਹਾ ਬਹੁਤਾ ਬਲੋਗ ਪਾ ਦਿਆ ਕਰੀਏ ਹੈ ਨਾ, ਬੈਠੀ ਬੈਠੀ ਪਾ ਦਿਆ ਕਰੂੰਗੀ। ਹੁਣ ਕੰਮ ਤਾਂ ਮੈਨੂੰ ਕੋਈ ਹੋਰ ਹੈ ਨਹੀਂ ਗਾ ਜੀ, ਬੈਠ ਕੇ ਜਿਹੜਾ ਛੋਟਾ ਮੋਟਾ ਨਾ ਕੋਈ ਕੰਮ ਹੋਊਗਾ ਉਹ ਆਪਾਂ ਕਰ ਲਿਆ ਕਰਾਂਗੇ ਅਤੇ ਆਪਾਂ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਮਾਰ ਲਿਆ ਕਰਾਂਗੇ ਨਾ, ਹੈ ਨਾ। ਹੋਰ ਤਾਂ ਆਪਾਂ ਨਾ ਕੁਛ ਕਰ ਨਹੀਂ ਸਕਦੇ ਹੈਗੇ ਹੈ ਨਾ। ਚਲੋ ਜਦੋਂ ਠੀਕ ਹੋਵਾਂਗੇ ਫਿਰ ਦੇਖਦੇ ਹਾਂ ਜੀ ਕੀ ਬਣਦਾ ਜੀ। ਬੱਚਿਆਂ ਦਾ ਤਾਂ ਰੋ ਰੋ ਬੁਰਾ ਹਾਲ ਹੋ ਗਿਆ ਸੀਗਾ ਜੀ। ਬੱਚਿਆਂ ਨੂੰ ਤਾਂ ਹੁੰਦਾ ਹੀ ਹੈ ਨਾ ਜਦੋਂ ਮਾਂ ਦੇ ਸੱਟ ਵੱਜਦੀ ਹੈ ਨਾ। ਹਾਂਜੀ, ਚਲੋ ਆਪਾਂ ਬਲੌਗ ਇੱਥੇ ਹੀ ਐਂਡ ਕਰਦੇ ਹਾਂ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਮੇਰੀ ਵੀਡੀਓ ਦੇਖਦੇ ਰਹੋ। ਪਲੀਜ਼ ਮੈਨੂੰ ਪੂਰੀ ਸਪੋਰਟ ਕਰਿਓ ਜੀ।